ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਵਚਨ ਸਰਵਣ ਕਰ ਰਹੇ ਹੋ, ਜੋ ਪਹਿਲੇ ਪਾਤਸ਼ਾਹ ਸਿੱਖ ਧਰਮ ਦੇ ਬਾਨੀ ਜਗਤ ਗੁਰੂ ਜਗਤ ਪੀਰ ਜਾਹਰ ਪੀਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਚੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸੁਣਾਏ ਨੇ। ਅਸ਼ਟਪਦੀ ਸ਼ਬਦ ਹੈ। ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਮਨੁ ਭੂਲਉ ਭਰਮਸਿ ਆਏ ਜਾਏ, ਅਤਿ ਲੁਭਤ ਲੁਭਾਨੋ ਬਿਖਮ ਮਾਏ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਮਨ ਤੋਂ। ਸਾਰੀ ਸਾਧਨਾ ਮਨ ਦੀ ਹੈ ਪਰਮਾਰਥ ਵਿੱਚ। ਮਨ ਭੁੱਲ ਗਿਆ, ਸਭ ਕੁਝ ਭੁੱਲ ਗਿਆ। ਮਨ ਮੈਲਾ ਹੈ, ਸਭ ਕੁਝ ਮੈਲਾ ਹੈ। ਮਨ ਵਿਗੜ ਗਿਆ, ਸਭ ਕੁਝ ਵਿਗੜ ਗਿਆ। ਹੁਣ ਮਨ ਭੁੱਲੋ ਭਰਮਸ ਭਰਮ ਗਿਆ, ਭੁੱਲ ਗਿਆ, ਭਰਮ ਗਿਆ। ਕਿਸ ਨੂੰ ਭੁੱਲਿਆ? ਹੋਰ ਤਾਂ ਕੁਝ ਨਹੀਂ ਭੁੱਲਦਾ, ਇੱਕ ਪਰਮੇਸ਼ਰ ਭੁੱਲਦਾ ਇਹਨੂੰ। ਕਿਉਂ ਭੁੱਲਿਆ? ਕਹਿੰਦੇ ਆ ਰਿਹਾ ਜਾ ਰਿਹਾ, ਟਿਕ ਨਹੀਂ ਰਿਹਾ। ਕਿਉਂ ਟਿਕ ਨਹੀਂ ਰਿਹਾ? ਅਤ ਲੁਭਤ ਲੁਭਾਨੋ ਬਿਖਮ ਮਾਏ। ਜਿਸ ਮਾਇਆ ਵਿੱਚੋਂ ਨਿਕਲਣਾ ਬਹੁਤ ਔਖਾ ਹੈ ਸਾਡੇ ਮਨ ਦਾ, ਉਸ ਮਾਇਆ ਵਿੱਚ ਬਹੁਤਾ ਲੁਭਾਏ ਮਾਨ ਹੈ ਸਾਡਾ ਮਨ। ਅਤ ਥੋੜਾ ਨਹੀਂ, ਅਤ ਸਾਖ ਅਤ, ਜਿਹਦੇ ਬਹੁਤੇ ਸਾਖ ਹੋ। ਸੰਗਤ ਸੰਗ ਅਤ, ਬਹੁਤ ਹੀ ਸੰਗਤ ਹੋਵੇ ਜਿਹਦੀ। ਅਤ ਅਤਵਾਦੀ ਅਤ ਤਾਈ, ਸੰਤ ਕਾ ਨਿੰਦਕ ਬਹੁਤ ਅਤਤਾਈ। ਅਤ ਲੁਭਤ ਬਹੁਤਾ ਲੁਭਾਨੋ ਬਹੁਤ ਜ਼ਿਆਦਾ ਕਿਸ ਚੀਜ਼ ਚ? ਮਾਇਆ ਵਿੱਚ, ਚਾਹੇ ਉਹ ਧਨ ਹੈ, ਦੌਲਤ ਹੈ, ਰਾਜ ਹੈ, ਸਮਾਜ ਹੈ, ਪਰਿਵਾਰ ਹੈ, ਆਪਣਾ ਸਰੀਰ ਵੀ ਹੈ, ਇਹ ਸਭ ਮਾਇਆ। ਨਾਮ ਤੋਂ ਬਿਨਾਂ ਹਰ ਚੀਜ਼ ਮਾਇਆ। ਜਿਸ ਨਾਲ ਸਾਡਾ ਮਨ ਭੁੱਲ ਰਿਹਾ ਉਹ ਮਾਇਆ। ਇਹ ਮਾਇਆ ਜਿਤ ਹਰ ਵਿਸਰੈ। ਜਿਸ ਚੀਜ਼ ਨਾਲ ਸਾਡਾ ਮਨ ਭੁੱਲਦਾ ਹੈ, ਭਾਵੇਂ ਉਹ ਧਰਮ ਦਾ ਕੰਮ ਵੀ ਕਿਉਂ ਨਾ ਹੋਵੇ, ਉਹ ਮਾਇਆ ਹੈ, ਉਸ ਵਿੱਚ ਮਨ ਬਹੁਤਾ ਲੁਭਾਇਮਾਨ ਰਹਿੰਦਾ ਹੈ। ਇਸ ਕਰਕੇ ਕਹਿੰਦੇ ਪਾਤਸ਼ਾਹ ਕਹਿੰਦੇ ਨੇ, ਨਹਿ ਅਸਥਿਰ ਦਿਸੈ ਏਕ ਭਾਏ। ਇੱਕ ਦੇ ਪ੍ਰੇਮ ਵਿੱਚ ਨਹੀਂ ਆਉਂਦਾ, ਨਾ ਟਿਕਦਾ ਹੈ। ਏਕ ਭਾਏ ਇੱਕ ਦੇ ਪਿਆਰ ਵਿੱਚ ਨਹੀਂ ਆਉਂਦਾ, ਹੋਰ ਦੇ ਪਿਆਰ ਵਿੱਚ। ਮਾਇਆ ਮੋਹ ਭਰਮ ਭੈ ਭੁੱਲੇ, ਮਾਇਆ ਮੋਹ ਭਰਮ ਭੈ ਭੁੱਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਉੱਥੇ ਲੱਗ ਗਈ ਪ੍ਰੀਤ, ਇੱਕ ਵਿੱਚ ਨਹੀਂ ਲੱਗੇਗੀ। ਸਤਿਗੁਰੂ ਜੀ ਕਹਿੰਦੇ ਨੇ ਫਿਰ ਕਦੇ ਟਿਕੇਗਾ ਵੀ ਨਹੀਂ, ਦੌੜਿਆ ਜਾਏਗਾ। ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ। ਨਾ ਟਿਕੇਗਾ ਕਦੇ ਤੇ ਨਾ ਹੀ ਇਹ ਅਸਥਿਰ ਭਾਵ ਟਿਕੇਗਾ ਨਹੀਂ, ਨਾ ਹੀ ਇੱਕ ਨਾਲ ਪਿਆਰ ਹੋਵੇਗਾ। ਜਿਉ ਮੀਨ ਕੁੰਡਲੀਆ ਕੰਠ ਪਾਏ। ਇਸ ਤਰ੍ਹਾਂ ਹੋ ਜਾਂਦਾ ਹੈ ਮਾਇਆ ਨੇ ਇਸ ਤਰ੍ਹਾਂ ਇਸ ਮਨ ਨੂੰ ਪਕੜਿਆ ਹੋਇਆ ਜਿਵੇਂ ਮੱਛੀ ਦੇ ਗਲ ਵਿੱਚ ਕੁੰਡੀ ਚਲੀ ਜਾਂਦੀ ਹੈ। ਜਦੋਂ ਸ਼ਿਕਾਰੀ ਮੱਛੀ ਨੂੰ ਫੜਦੇ ਨੇ, ਉਹ ਕੁੰਡੀ ਦੇ ਕੋਈ ਖਾਣ ਵਾਲੀ ਚੀਜ਼ ਲਾ ਦਿੰਦੇ ਨੇ, ਕੋਈ ਗੰਡੋਆ ਜਾਂ ਕੋਈ ਆਟਾ। ਉਹ ਮੱਛੀ ਉਹਨੂੰ ਕੁੰਡੀ ਨੂੰ ਸਮੇਤ ਕੁੰਡੀ ਅੰਦਰ ਨਿਗਲ ਲੈਂਦੀ ਹੈ ਤੇ ਜਦੋਂ ਪਿੱਛੇ ਹਟਦੀ ਹੈ ਉਹਦੇ ਗਲ ਵਿੱਚ ਫਸ ਜਾਂਦੀ ਹੈ, ਤਾਂ ਉਹ ਨਿਕਲਦੀ ਨਹੀਂ ਫਿਰ। ਇਸ ਤਰ੍ਹਾਂ ਮਾਇਆ ਦੇ ਵਿੱਚ ਸਾਡਾ ਮਨ ਨਿਕਲਦਾ ਨਹੀਂ। ਮਨ ਮਾਇਆ ਮੈਂ ਫਸ ਰਹਿਓ, ਨਿਕਸਤ ਨਾਹਿਨ ਮੀਤ। ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ। ਸਤਿਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨਾਮ ਭੁੱਲ ਜਾਏਗਾ। ਜਿਤਨਾ ਕੋਈ ਮਾਇਆ ਵਿੱਚ ਗੁਲਤਾਨ ਹੈ ਉਤਨਾ ਭੁੱਲਿਆ ਹੋਇਆ। ਮਨ ਭੁੱਲੋ ਸਮਝਸ ਸਾਚ ਨਾਏ, ਗੁਰ ਸ਼ਬਦ ਵਿਚਾਰੈ ਸਹਿਜ ਪਾਏ। ਇਹ ਰਹਾਉ ਦੀ ਪੰਕਤੀ ਹੈ। ਸਤਿਗੁਰੂ ਜੀ ਕਹਿੰਦੇ ਭਾਈ ਉਹ ਮਨੁੱਖ ਸਮਝ ਸਕਦਾ ਹੈ ਜਿਹੜਾ ਸੱਚੇ ਨਾਮ ਨੂੰ ਬਾਰ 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 ਗੁਰੂ ਦੇ ਸ਼ਬਦ ਰਾਹੀਂ, ਗੁਰੂ ਦੇ ਸ਼ਬਦ ਰਾਹੀਂ, ਗੁਰ ਸ਼ਬਦ ਵਿਚਾਰੈ ਸਹਿਜ ਭਾਏ। ਸਹਿਜ ਹੀ ਸਹਿਜ ਭਾਏ ਭਾਵ ਹਰ ਵਕਤ ਹੀ ਜਦੋਂ ਕੁਝ ਦੇਖ ਰਿਹਾ ਗੁਰੂ ਦੇ ਸ਼ਬਦ ਦੀ ਵਿਚਾਰ। ਇਹ ਨਹੀਂ ਕਿ ਕਥਾ ਹੀ ਕਰਨੀ ਹੈ, ਨਹੀਂ ਨਹੀਂ, ਗੁਰੂ ਦਾ ਸ਼ਬਦ ਜਪ ਬਾਣੀ ਹੈ ਤੇਰੇ ਕੋਲ, ਕੋਈ ਵੀ ਸ਼ਬਦ ਹੈ ਉਪਦੇਸ਼ ਗੁਰੂ ਦਾ। ਗੁਰ ਕਾ ਸ਼ਬਦ ਅਪਾਰ ਜਿਨ ਸਭ ਕੁਛ ਸਾਰਿਆ। ਸਾਰਾ ਕੰਮ ਹੀ ਸ਼ਬਦ ਨੇ ਕਰਨਾ। ਫਿਰ ਇਹ ਭੁੱਲਿਆ ਹੋਇਆ ਮਨ ਸਮਝ ਜਾਂਦਾ। ਮਨ ਭੁੱਲਸ ਸਮਝਸ ਸਾਚ ਨਾਏ, ਗੁਰ ਸ਼ਬਦ ਵਿਚਾਰੈ ਸਹਿਜ ਭਾਏ, ਬਿਨਾਂ ਹੀ ਕੋਸ਼ਿਸ਼ ਤੋਂ।
ਸਹਿਜ ਆਤਮਿਕ ਅਡੋਲਤਾ ਵੀ ਹੁੰਦਾ ਹੈ, ਅੰਦਰੋਂ ਪ੍ਰਸੰਨ ਚਿੱਤ, ਪਰ ਉੱਥੇ ਹੈ ਸਹਿਜ ਹੀ। ਉਹ ਮਨ ਭੁੱਲੇਗਾ ਨਹੀਂ ਕਦੇ ਵੀ, ਉਹ ਸਮਝ ਜਾਏਗਾ, ਉਹ ਕਿਸੇ ਝੂਠ ਵਿੱਚ ਭੁੱਲਦਾ ਨਹੀਂ ਹੈ। ਕਹਾ ਭੁੱਲਿਓ ਰੇ ਝੂਠੇ ਲੋਭ ਲਾਗ, ਕੁਛ ਬਿਗਰਿਓ ਨਹੀਂ ਅਜੋ ਜਾਗ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਅਜੇ ਵੀ ਜਾਗ ਜਾ, ਤੂੰ ਭੁੱਲਿਆ ਹੋਇਆ ਹੈ ਭਾਈ। ਕਹਾ ਭੁੱਲਿਓ ਰੇ ਝੂਠੇ ਲੋਭ ਲਾਗ, ਝੂਠੇ ਲੋਭ ਵਿੱਚ, ਸੱਚੇ ਲੋਭ ਵਿੱਚ ਰਹਿ ਜੇ ਰਹਿਣਾ, ਸੱਚ ਦੇ ਲੋਭ ਵਿੱਚ। ਸੋ ਇਸ ਕਰਕੇ ਮੇਰੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਮਨ ਇੱਕੋ ਹੀ ਤਰ੍ਹਾਂ ਭੁੱਲਦਾ ਹੈ ਜੇ ਸੱਚ ਨਾ, ਸੱਚ ਨਾਮ ਕਿੱਥੋਂ ਮਿਲੇਗਾ? ਸ਼ਬਦ ਵਿੱਚੋਂ, ਸ਼ਬਦ ਦੁਆਰਾ। ਜੇ ਸ਼ਬਦ ਨੂੰ ਪਿਆਰ ਨਾਲ ਤੂੰ ਵਿਚਾਰੇਂਗਾ ਤਾਂ ਇਹ ਅਵਸਥਾ ਆਏਗੀ। ਇਹ ਰਹਾਉ ਦੇ ਬਚਨ ਹਨ। ਮਨ ਭੁੱਲੋ ਭਰਮਸ ਭਵਰ ਤਾਰ, ਬਿਲ ਬਿਰਥੇ ਚਾਹੈ ਬਹੁ ਵਿਕਾਰ। ਭਾਈ ਮਨ ਭੁੱਲਿਆ ਹੋਇਆ ਜਿਵੇਂ ਇੱਕ ਭੌਰਾ ਭਵਰ ਤਾਰ। ਭੌਰਾ ਭੁੱਲ ਕੇ, ਭੌਰਾ ਜਦੋਂ ਫੁੱਲ ਤੇ ਬੈਠਦਾ ਨਾ, ਇੱਕ ਫੁੱਲ, ਦੂਜਾ ਫੁੱਲ, ਤੀਜਾ ਫੁੱਲ, ਚੌਥਾ, ਫਿਰੀ ਜਾਂਦਾ ਹੈ ਮਕਰੰਦ ਸਾਰਿਆਂ ਵਿੱਚ। ਜਿਹੜੇ ਤੇ ਫਿਰ ਮਿਲਦਾ ਹੈ ਉਹਨੂੰ, ਉਸ ਤੇ ਇਤਨਾ ਕੁ ਲੁਭਾਏਮਾਨ ਹੋ ਜਾਂਦਾ ਹੈ, ਫੁੱਲ ਮਿਚ ਜਾਂਦਾ ਹੈ, ਵਿੱਚੇ ਮਰ ਜਾਂਦਾ ਹੈ। ਇਹ ਹਰ ਥਾਂ ਤੇ ਜਾਣ ਵਾਲਾ ਬਣ ਜਾਂਦਾ, ਟਿਕਦਾ ਨਹੀਂ ਫਿਰ। ਮਨ ਭੁੱਲੋ ਭਰਮਸ ਭਵਰ ਤਾਰ, ਬਿਲ ਬਿਰਥੇ ਚਾਹੈ ਬਹੁ ਵਿਕਾਰ। ਇਹ ਭੁੱਲਿਆ ਹੋਇਆ ਮਨ ਕੀ ਚਾਹੁੰਦਾ ਹੈ? ਵਿਕਾਰ। ਵਿਕਾਰ ਦਾ ਅਰਥ ਹੁੰਦਾ ਹੈ ਜੋ ਕੰਮ ਨਾ ਆਵੇ, ਬੇਕਾਰ। ਕਾਰ ਕੰਮ, ਬੇਕਾਰ। ਆਮ ਤੌਰ ਤੇ ਇੱਥੇ ਬੱਬੇ ਨਾਲ ਹੈ, ਵਾਵੇ ਨਾਲ ਵੀ ਹੁੰਦਾ ਬੇਕਾਰ, ਜੋ ਕੰਮ ਨਾ ਹੁੰਦਾ ਉਹ ਚੀਜ਼, ਉਹ ਹਰ ਜੋ ਸਾਡੇ ਜਿੰਦ ਦੇ ਕੰਮ ਨਹੀਂ ਆਉਣਾ ਉਹ ਬੇਕਾਰ ਹੈ, ਕੋਈ ਵੀ ਚੀਜ਼ ਹੈ। ਭੁੱਲਿਆ ਹੋਇਆ ਮਨ ਦੁਖੀ ਵੀ ਬਹੁਤ ਹੁੰਦਾ ਹੈ। ਬਿਲ ਬਿਰਥੇ ਚਾਹੇ ਬਹੁ ਵਿਕਾਰ, ਚਾਹੁੰਦਾ ਹੈ ਵਿਕਾਰ ਮਨ ਚਾਹੀ ਜਾਂਦਾ। ਸਰੀਰ ਵਿਕਾਰ ਕਰਨ ਜੋਗਾ ਨਹੀਂ ਰਹਿੰਦਾ, ਪਰ ਮਨ ਵਿਕਾਰ ਚਾਹੁੰਦਾ ਹੈ। ਮਨ ਲੋਚੈ ਬੁਰਿਆਈ। ਜਦੋਂ ਗੁਰੂ ਦਾ ਸ਼ਬਦ ਤਾਂ ਸਾਡੇ ਪੱਲੇ ਹੋਵੇ ਨਾ, ਫਿਰ ਇਹ ਪਤਾ ਲੱਗਦਾ ਆਪਣੇ ਮਨ ਦਾ, ਕਿਉਂਕਿ ਗੁਰੂ ਦਾ ਸ਼ਬਦ ਆਇਨਾ ਹੈ, ਦਰਪਣ ਹੈ। ਭਾਈ ਸਾਹਿਬ ਜੀ ਨੇ ਆਪਣੇ ਟੀਕੇ ਦਾ ਨਾਂ ਹੀ ਦਰਪਣ ਰੱਖਿਆ।
ਪ੍ਰੋਫੈਸਰ ਸਾਹਿਬ ਸਿੰਘ, ਦਰਪਣ ਹੈ, ਦਿਖਾਉਂਦਾ ਹੈ, ਸਾਡੇ ਮਨ ਨੂੰ ਦਿਖਾਉਂਦਾ ਹੈ, ਅੰਦਰ ਦਿਖਾਉਂਦਾ ਹੈ ਸਾਡੇ ਕੀ ਹੈ। ਜੇ ਕੋਈ ਪਰ ਦਰਪਣ ਨੂੰ ਸਾਹਮਣੇ ਰੱਖੇ, ਜੇ ਐਂਗਲ ਤੇ ਲਾ ਲੇ ਫਿਰ ਪਿੱਛੇ ਦਿਖੇਗਾ। ਗੱਡੀਆਂ ਤੇ ਐਂਗਲ ਤੇ ਲੱਗਿਆ, ਸਕੂਟਰ, ਮੋਟਰਸਾਈਕਲ, ਬਾਈਕਾਂ ਤੇ ਸਾਹਮਣੇ। ਜੇ ਕੋ ਸਿੱਖ ਗੁਰ ਸੇਤੀ ਸਨਮੁਖ ਹੋਵੇ, ਸਾਹਮਣੇ ਖੜੇ, ਫਿਰ ਦਿਖੇਗਾ ਇਹਦੇ ਅੰਦਰ ਕੀ ਹੈ। ਤੇ ਮਨ ਬਹੁਤੇ ਵਿਕਾਰ ਚਾਹੁੰਦਾ ਹੈ। ਮੈਗਲ ਜਿਉ ਫਾਸਸ ਕਾਮਹਾਰ, ਕੜ ਬੰਧਨ ਮਾਰਿਓ ਸੀਸ ਮਾਰ। ਕਹਿੰਦੇ ਫਿਰ ਕੀ ਹੁੰਦਾ ਹੈ? ਜਿਵੇਂ ਇੱਕ ਹਾਥੀ ਕਾਮ ਵਾਸ਼ਨਾ ਦੇ ਵਿੱਚ ਫਸ ਜਾ ਫਸ ਜਾਂਦਾ, ਐਡਾ ਵੱਡਾ ਜੀਵ ਹੈ, ਸਾਰੇ ਜੀਵਾਂ ਵਿੱਚੋਂ ਆਕਾਰ ਕਰਕੇ ਵੱਡਾ ਹੈ, ਤਾਕਤਵਰ ਹੈ, ਪਰ ਤਾਕਤ ਹੋਣ ਕਰਕੇ ਕਾਮ ਵਾਸ਼ਨਾ ਸਭ ਤੋਂ ਜ਼ਿਆਦਾ ਇਸੇ ਨੂੰ ਦਿੱਤੀ ਹੋਈ ਹੈ। ਹਉਮੈ ਮਨੁੱਖ ਨੂੰ ਦਿੱਤੀ ਹੈ। ਹਉਮੈ ਰੋਗ ਮਨੁੱਖ ਕੋ ਦੀਨਾ, ਕਾਮ ਰੋਗ ਮੈਗਲ ਵਸ ਕੀਨਾ। ਕਾਮ ਹਾਰ, ਜਿਵੇਂ ਇੱਕ ਮਸਤ ਹਾਥੀ, ਮੈਗਲ ਕਹਿੰਦੇ ਨੇ ਮਸਤਿਆ ਹੋਇਆ ਹਾਥੀ, ਜਿਵੇਂ ਇੱਕ ਮਸਤ ਹਾਥੀ ਕਾਮ ਵਾਸ਼ਨਾ ਕਰਕੇ ਫਸ ਜਾਂਦਾ ਹੈ। ਇਸ ਨੂੰ ਬੰਨਣ ਦੇ ਲਈ ਇੱਕ ਟੋਆ ਪੁੱਟ ਦਿੰਦੇ ਨੇ, ਉੱਪਰ ਕਾਗਜ਼ ਦੀ ਛੱਤ ਪਾ ਕੇ ਉੱਤੇ ਹਥਣੀ ਕਾਗਜ਼ ਦੀ ਖੜਾ ਦਿੰਦੇ ਨੇ। ਇਹ ਆਉਂਦਾ ਹੈ ਦੌੜਿਆ ਹੋਇਆ, ਉੱਥੇ ਟੋਏ ਵਿੱਚ ਸਿੱਟ ਜਾਂਦਾ, ਡਿੱਗ ਜਾਂਦਾ ਹੈ। ਤਿੰਨ ਚਾਰ ਦਿਨਾਂ ਤੋਂ ਬਾਅਦ ਇਹਨੂੰ ਫੜ ਲੈਂਦੇ ਨੇ। ਫਿਰ ਕੀ ਹੁੰਦਾ, ਇਹਦੇ ਉਮਰ ਸਾਰੀ ਉਮਰ ਕੜ ਬੰਦ ਮਾਰਿਓ ਸੀਸ ਮਾਰ, ਕੜ ਬੰਧਨ ਬੰਧਿਓ ਸੀਸ ਮਾਰ। ਫਿਰ ਇਹ ਬੰਧਨ ਵਿੱਚ ਪੈ ਜਾਂਦਾ, ਇਹਦੇ ਕੁੰਡਾ ਸਿਰ ਵਿੱਚ ਵੱਜਦਾ ਜੇ ਨਹੀਂ ਮੰਨਦਾ ਕਹਿਣਾ। ਸਾਰੀ ਉਮਰ ਫਿਰ ਇਹ ਫਸਿਆ ਰਹਿੰਦਾ। ਇਸੇ ਤਰ੍ਹਾਂ ਮਨੁੱਖ ਇਸ ਮਨ ਦੇ ਭੁੱਲਣ ਕਰਕੇ ਸਾਰੀ ਉਮਰ ਲੰਘ ਜਾਂਦੀ, ਬੁੱਢਾ ਹੋ ਜਾਂਦਾ ਹੈ, ਫਿਰ ਵੀ ਮਾਇਆ ਵਿੱਚ, ਵਿਕਾਰਾਂ ਵਿੱਚ, ਧੰਦੇ ਵਿੱਚ ਲੱਗਿਆ ਹੀ ਰਹਿੰਦਾ ਹੈ, ਭੁੱਲੀ ਹੀ ਭੁੱਲਿਆ ਹੀ ਰਹਿੰਦਾ ਹੈ। ਕਿਉਂਕਿ ਅੱਜ ਗੱਲ ਭੁੱਲਣ ਦੀ ਕਰ ਰਹੇ ਨੇ, ਪਰਮਾਤਮਾ ਨੂੰ ਭੁੱਲਿਆ ਰਹਿੰਦਾ ਹੈ। ਇਹ ਹਾਲਤ ਸਾਡੀ ਬਣਦੀ ਹੈ। ਮਨ ਮੁਗਧੋ ਦਾਦਰ ਭਗਤ ਹੀਣ, ਦਰ ਦੁਸ਼ਟ ਸਰਾਫੀ ਨਾਮ ਬੀਨ। ਇਹ ਮਨ ਕਹਿੰਦੇ ਮੂਰਖ ਹੈ, ਮਨ ਮੁਗਧੋ ਭੁੱਲੋ, ਭੁੱਲ ਗਿਆ ਹੈ। ਕਿਉਂ? ਦਾਦਰ ਭਗਤ ਹੀਣ, ਦਾਦਰ ਡੱਡੂ ਨੂੰ ਕਹਿੰਦੇ ਨੇ। ਜਿਵੇਂ ਇੱਕ ਡੱਡੂ ਖੂਹ ਵਿੱਚ ਭਰਿਆ ਹੋਇਆ ਹੋਵੇ, ਭਗਤ ਰਵਿਦਾਸ ਜੀ ਆਪਣੀ ਬਾਣੀ ਵਿੱਚ ਕਹਿੰਦੇ ਨੇ, ਕੂਪ ਭਰਿਓ ਜੈਸੇ ਦਾਦਰਾ, ਕਿਛ ਦੇਸ ਵਿਦੇਸ ਨਾ ਬੂਝ, ਐਸੋ ਮੇਰੋ ਮਨ ਵਿਖਿਆ ਬਿਮੋਹਿਆ, ਕਿਛ ਆਰਾ ਪਾਰ ਨਾ ਸੂਝ।
ਕਹਿੰਦੇ ਇਸ ਤਰ੍ਹਾਂ ਹੀ ਉਸ ਡੱਡੂ ਦੇ ਵਾਂਗੂ ਉਹ ਸਮਝਦਾ ਹੈ ਬਹੁਤ ਵੱਡੀ ਦੁਨੀਆ ਵਿੱਚ ਆ ਗਿਆ। ਅਸੀਂ ਵੀ ਐਂ ਮਾੜਾ ਜਿਹਾ ਕੋਈ ਭਗਤੀ ਦਾ ਕੰਮ ਮਿਲ ਗਿਆ, ਕੋਈ ਸਤਸੰਗਤ ਮਿਲ ਗਈ, ਦੋ ਅੱਖਰ ਮਿਲ ਗਏ, ਅਸੀਂ ਸਮਝਦੇ ਹਾਂ ਬਹੁਤ ਵੱਡਾ ਹੋ ਗਿਆ। ਨਹੀਂ, ਪਾਤਸ਼ਾਹ ਕਹਿੰਦੇ ਨਹੀਂ, ਇਹ ਭਗਤਹੀਣ ਡਾਡੂ ਹੈ। ਭਗਤਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਕੋ ਇੱਕ ਸੋਈ। ਸਤਿਗੁਰੂ ਜੀ ਕਹਿੰਦੇ ਨੇ ਇਹ ਭੁੱਲਿਆ ਹੋਇਆ ਮਨ ਭਗਤੀ ਤੋਂ ਹੀਣ ਹੈ ਅਤੇ ਭ੍ਰਸ਼ਟ ਦਾ ਫਿਰਦਾ ਹੈ, ਨਾਮ ਨਹੀਂ ਲੈਂਦਾ। ਦਰ ਭ੍ਰਸ਼ਟ ਸਰਾਫੀ, ਦਰ ਦਰਵਾਜ਼ਿਆਂ ਤੇ, ਇਹਨਾਂ ਦਰਾਂ ਤੇ, ਇੰਦਰਿਆਂ ਤੇ ਵਿੱਚ ਨਾਮ ਨਹੀਂ ਲੈਂਦਾ। ਤਾਂ ਕੈ ਜਾਤ ਨ ਪਾਤੀ ਨਾਮ ਲੀਨ, ਸਭ ਦੁੱਖ ਸਖਾਈ ਗੁਣੈ ਬੀਨ। ਭਾਈ ਜੇ ਕੋਈ ਮਨੁੱਖ ਸਾਰੇ ਗੁਣਾਂ ਨੂੰ ਲੈ ਲੇ, ਗੁਰੂ ਤੋਂ ਗੁਣ ਪ੍ਰਾਪਤ ਕਰ ਲੇ, ਗੁਣੈ ਬੀਨ ਚੁਣਨਾ, ਗੁਣਾਂ ਨੂੰ ਲੈ ਲੇ, ਸਾਰੇ ਦੁੱਖਾਂ ਵਿੱਚ ਉਹ ਗੁਣ ਨਾਮ ਸਹਾਈ ਹੋਵੇਗਾ ਤੇ ਉਸ ਮਨੁੱਖ ਦੀ ਕੋਈ ਜਾਤ ਨਹੀਂ, ਕੋਈ ਪਾਤੀ ਨਹੀਂ, ਕਿਉਂਕਿ ਨਾਮ ਲੀਨ, ਨਾਮ ਵਿੱਚ ਲੀਨ ਹੋ ਜਾਏਗਾ ਮਨੁੱਖ। ਬਿਨ ਗੁਣ ਕੀਤੇ ਭਗਤ ਨਾ ਹੋਏ, ਗੁਣਾਂ ਤੋਂ ਬਿਨਾਂ ਭਗਤੀ ਨਹੀਂ ਹੈ। ਗੁਣ ਗੁਰੂ ਤੋਂ ਮਿਲਦੇ ਨੇ। ਦੈ ਗੁਣਾ ਭੈਣ ਭਰਾਵ ਹੈ ਇੱਕ, ਪਾਰੰਗਤ ਦਾਨ ਭਰੀਵੰਦੈ। ਮਨ ਚਲੈ ਨਾ ਜਾਈ ਠਾਕ ਰਾਖ, ਬਿਨ ਹਰ ਰਾਸੇ ਬਿਨ ਹਰ ਰਸ ਰਾਤੇ ਪਤ ਨ ਸਾਖ। ਭਾਈ ਮਨ ਨੂੰ ਲਾ, ਮਨ ਨੂੰ ਰੋਕ, ਮਨ ਨੂੰ ਚੱਲਣ ਤੋਂ ਰੋਕ, ਠਾਕ ਰਾਖ। ਕਿਵੇਂ ਰੱਖ? ਕਿਉਂਕਿ ਨਾਮ ਗੁਰੂ ਤੋਂ ਬਿਨਾਂ ਨਹੀਂ ਰੁਕੇਗਾ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਹੋਰ ਕੋਈ ਤਰੀਕਾ ਨਹੀਂ ਇਹਦਾ। ਗੁਰੂ ਇਹਦੇ ਮਨ ਨੂੰ ਰੱਖ ਸਕਦਾ ਹੈ। ਗੁਰੂ ਦਾ ਸ਼ਬਦ ਹੀ ਇਹਦੇ ਲਈ ਦਵਾਈ ਹੈ, ਗੁਰੂ ਦਾ ਸ਼ਬਦ ਹੀ ਇਹਦੇ ਲਈ ਡੰਡਾ ਹੈ। ਗੁਰ ਕਾ ਸ਼ਬਦ ਦਾਰੂ ਹਰ ਨਾਉ, ਇਹੀ ਗੁਰੂ ਦਾ ਸ਼ਬਦ ਤੇ ਨਾਮ ਹੀ ਇਹਦੇ ਮਨ ਦੇ ਲਈ ਸਭ ਤੋਂ ਵੱਡੀ ਦਵਾਈ ਹੈ, ਇਹਨੂੰ ਰੋਕਣ ਦੇ ਲਈ ਸਭ ਤੋਂ ਵੱਡਾ ਰੱਸਾ ਹੈ ਗਿਆਨ ਗੁਰੂ ਦਾ। ਏਕੋ ਗਿਆਨ ਧਿਆਨ ਧੁਨ ਬਾਣੀ ਉਹ ਹੈ। ਸੋ ਉਹ ਗਿਆਨ ਦਾ ਰੱਸਾ ਪਾ ਕੇ ਇਹਨੂੰ ਰੱਖ ਤੇ ਬਿਨਾਂ ਹਰੀ ਦੇ ਸਵਾਦ ਤੋਂ ਬਿਨਾਂ ਨਾ ਇਹਦੇ ਪੱਤਾ ਪੈਦਾ ਹੋਵੇਗਾ, ਨਾ ਟਾਹਣੀ ਪੈਦਾ ਹੋਵੇਗੀ। ਪੱਤ ਨਾ ਸਾਖ, ਸਾਖ ਟਾਹਣੀ ਨੂੰ ਕਹਿੰਦੇ ਨੇ। ਜਲ ਬਿਨ ਸਾਖ ਕੁਮਲ ਆਵਤੀ।
ਇਹਦੇ ਭਾਵ ਇਹਦਾ ਜੀਵਨ ਪ੍ਰਫੁੱਲਤ ਨਹੀਂ ਹੋਵੇਗਾ। ਜੇ ਬੂਟਾ ਅਸੀਂ ਇੱਕ ਲਾਇਆ, ਇੱਕ ਨਾਲ ਵਾਲਾ ਲਾ ਦਿੱਤਾ, ਉਸੇ ਤਰ੍ਹਾਂ ਦਾ ਖੜਾ ਰਹੇ। ਚਾਹੀਦਾ ਤਾਂ ਉਹਨੂੰ ਹਰ ਰੋਜ਼ ਪਾਣੀ ਮਿਲੇ ਤੇ ਉਹ ਪ੍ਰਫੁੱਲਤ ਹੋਵੇ, ਪਰ ਫੜੇ, ਪਰ ਉਸੇ ਤਰ੍ਹਾਂ ਦਾ ਸਾਡੀ ਇਹੀ ਹਾਲਤ ਹੈ। ਜੈਸੇ ਅੱਜ ਤੋਂ ਦਸ ਵੀਹ ਸਾਲ ਪਹਿਲਾਂ ਗੁਰਦੁਆਰੇ ਆਉਂਦੇ ਸਾਂ, ਉਸੇ ਤਰ੍ਹਾਂ ਦੇ ਹੁਣ ਕੋਈ ਪੱਤਾ ਨਹੀਂ ਫੁੱਟਿਆ, ਕੋਈ ਕੁੰਬਲ ਨਹੀਂ ਫੁੱਟੀ। ਬੜਾ ਪੜ੍ਹਦੇ ਹੋ, ਬੜਾ ਸੇਵਾ ਕਰਦੇ ਹੋ, ਕਿੰਨੇ ਕੁ ਫੁੱਲ ਲੱਗੇ ਨੇ? ਫੁੱਲ ਤਾਂ ਦੂਰ, ਫੁੱਲ ਤਾਂ ਬਾਅਦ ਵਿੱਚ ਹੈ, ਪਹਿਲਾਂ ਪੱਤਾ ਹੀ ਦੇਖੋ ਆਇਆ ਕਿ ਨਹੀਂ, ਜੀਵਨ ਵਿੱਚ ਤਰੱਕੀ ਹੋਈ ਕਿ ਨਹੀਂ ਹੋਈ। ਉਸੇ ਤਰ੍ਹਾਂ ਕਾਮ ਨਾ ਛੁਟਕਿਓ, ਕ੍ਰੋਧ ਨਾ ਛੁਟਕਿਓ, ਲੋਭ ਨਾ ਛੁਟਕਿਓ ਦੇਵਾ, ਪੱਤਾ ਕਿੱਥੇ ਫੁੱਟਿਆ? ਸਤਿਗੁਰੂ ਜੀ ਕਹਿੰਦੇ ਭਾਈ ਤੂੰ ਆਪੇ ਸੁਰਤਾ ਆਪ ਰਾਖ, ਧਰ ਧਾਰਨ ਦੇਖੈ ਜਾਣੈ ਆਪ। ਤੂੰ ਆਪ ਹੀ ਗਿਆਨਵਾਨ ਹੈ ਮੇਰੇ ਮਾਲਕ, ਆਪ ਹੀ ਰੱਖਣ ਵਾਲਾ ਹੈ। ਇਹ ਸ੍ਰਿਸ਼ਟੀ ਤੂੰ ਆਪ ਬਣਾਈ ਹੈ ਤੇ ਇਹਦੀ ਸੰਭਾਲ ਵੀ ਤੂੰ ਆਪ ਕਰ ਰਿਹਾ ਹੈ। ਆਪ ਭੁਲਾਏ ਕਿਸ ਕਹੋ ਜਾਏ, ਗੁਰ ਮੇਲੇ ਬਿਰਥਾ ਕਹੋ ਮਾਏ। ਜਿਹਨੂੰ ਤੂੰ ਆਪ ਭੁਲਾ ਦਿੰਦਾ ਹੈ, ਉਹ ਕਿੱਥੇ ਕਿਸ ਕੋਲ ਜਾ ਕੇ ਕਹੇਗਾ? ਜਿਸੈ ਭੁਲਾਏ ਸੋਈ, ਜਿਸੈ ਬੁਝਾਏ ਸੋਈ ਬੁਝੈ। ਜਿਸ ਨੂੰ ਤੂੰ ਬੁਝਾ ਦਿੰਦਾ, ਜਿਸੈ ਜਣਾ, ਜਿਸੈ ਦਿਖਾਲੈ ਵਾਟੜੀ ਤਿਸੈ ਭੁਲਾਏ ਕੌਣ। ਜਿਹਨੂੰ ਰਸਤਾ ਤੂੰ ਦਿਖਾ ਦਿੰਦਾ ਉਹਨੂੰ ਕੋਈ ਭੁਲਾ ਨਹੀਂ ਸਕਦਾ, ਨਾ ਪਰਿਵਾਰ ਨਾ ਕਾਰੋਬਾਰ। ਤੇ ਜਿਹਨੂੰ ਭੁਲਾ ਦਿੱਤਾ ਹੈ ਉਹਨੂੰ ਕੋਈ ਦੁਨੀਆ ਵਿੱਚ ਦਿਖਾ ਨਹੀਂ ਸਕਦਾ। ਆਪ ਭੁਲਾਏ ਕੋਈ ਜਾਣ ਨਾ ਭੁੱਲੇ ਭਾਈ, ਸੋ ਬੁੱਝੈ ਸੋ ਭੁੱਲੇ ਜਿਸ ਆਪ ਭੁਲਾਏ, ਬੁੱਝੈ ਜਿਸੈ ਬੁਝਾਈ। ਆਪ ਭੁਲਾਏ ਕਿਸ ਕਹੋ ਜਾਏ, ਗੁਰ ਮੇਲੇ ਬਿਰਥਾ ਕਹੋ ਮਾਏ। ਜਦੋਂ ਗੁਰੂ ਮਿਲ ਜਾਏ, ਪਰਮਾਤਮਾ ਸਾਨੂੰ ਗੁਰੂ ਮਿਲਾ ਦੇ, ਤਾਂ ਫਿਰ ਸਾਰੀ ਹਾਲਤ ਮੈਂ ਗੁਰੂ ਕੋਲ ਕਹਾਂ, ਬਿਰਥਾ ਕਹੋ ਮਾਏ। ਪਰ ਗੁਰੂ ਕੋਲ ਥੋੜਾ ਕਹਿੰਦੇ ਹਾਂ ਅਸੀਂ, ਗੁਰੂ ਕੋਲ ਤਾਂ ਅਸੀਂ ਦੱਸਦੇ ਹਾਂ ਵੀ ਅਸੀਂ ਐ ਕਰਿਆ ਐ ਕਰਿਆ। ਨਹੀਂ, ਜੋ ਦਿਸੈ, ਗੁਰੂ ਦੀ ਤਾਂ ਗੱਲ ਵੱਡੀ ਹੈ। ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗਾ ਪਾਏ ਜਿਉ, ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇਹੋ ਮਿਲਾਏ ਜਿਉ। ਕੋਈ ਸਿੱਖ ਵੀ ਦਿਖੇ ਨਾ ਸਾਨੂੰ, ਸਿੱਖੜਾ ਸੋਹਣਾ ਸਿੱਖ, ਮੈਂ ਉਹਦੇ ਕੋਲ ਆਪਣੀ ਬਿਰਥਾ ਦੱਸ ਦਿਆਂ। ਆਖਾਂ ਬਿਰਥਾ ਜੀ ਕੀ, ਬਾਹਰ ਦੀ ਨਹੀਂ ਅੰਦਰ ਦੀ, ਵੀ ਮੇਰੀ ਹਾਲਤ ਖਰਾਬ ਹੈ। ਮਹਾਰਾਜ ਕਦੇ ਵਿਕਾਰ ਨਹੀਂ ਚੈਨ ਦਿੰਦੇ। ਇਹ ਸਾਰੀ ਬਿਰਥਾ ਜਦੋਂ ਆਖਦਾ ਗੁਰੂ ਮਿਲੇ ਤੇ ਮੈਂ ਬਿਰਥਾ ਕਹਾਂ, ਅਵਗੁਣ ਛੋਡੋ ਗੁਣ ਕਮਾਏ, ਗੁਰ ਸ਼ਬਦੀ ਰਾਤਾ ਸੱਚ ਸਮਾਏ। ਗੁਰੂ ਨੇ ਦੱਸਣਾ ਹੈ ਫਿਰ ਭਾਈ ਔਗਣ ਛੋਡੋ, ਸਾਂਝ ਕਰੀਜੈ ਗੁਣਾ ਕੇਰੀ, ਛਾੜ ਅਵਗੁਣ ਚੱਲੀਐ। ਹੁਣ ਜੇ ਸਾਨੂੰ ਪਤਾ ਹੋਵੇਗਾ ਔਗਣ ਕੀ ਹੈ ਗੁਣ ਕੀ ਹੈ, ਤਾਂ ਹੀ ਸਾਂਝ ਕਰਾਂਗੇ ਨਾ। ਗੁਣ ਕਮਾਏ ਤਾਂ ਗੁਣ ਕਮਾ ਸਕਦਾ ਹੈ।
ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ, ਨਾਨਕ ਅਵਗਣ ਜੇਤੜੇ ਤੇਤੇ ਗਲੀ ਜੰਜੀਰ। ਇਹ ਬੰਧਨ ਨੇ ਸਾਡੇ। ਸੋ ਪਾਤਸ਼ਾਹ ਕਹਿੰਦੇ ਭਾਈ ਉਹ ਫਿਰ ਮਨੁੱਖ ਕਹਿੰਦੇ ਗੁਰ ਸ਼ਬਦੀ ਰਾਤਾ ਸੱਚ ਸਮਾਏ। ਉਹ ਮਨੁੱਖ ਗੁਰੂ ਦੇ ਸ਼ਬਦ ਵਿੱਚ ਰੰਗਿਆ ਜਾਂਦਾ ਹੈ ਤੇ ਸੱਚ ਵਿੱਚ ਸਮਾ ਜਾਂਦਾ ਹੈ। ਸੱਚ ਤੇ ਉਸ ਦੇ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਜਿਵੇਂ ਪਾਤਸ਼ਾਹ ਕਹਿੰਦੇ ਨੇ, ਜੋ ਪ੍ਰਾਣੀ ਨਿਤ ਜਿਨ ਭਜੈ ਰੂਪ ਰਾਮ ਤੇ ਜਹਾਨ, ਉਹ ਪਰਮਾਤਮਾ ਦਾ ਹੀ ਰੂਪ ਹੁੰਦਾ ਹੈ। ਸਤਿਗੁਰ ਮਿਲਿਆ ਮਤ ਉੱਤਮ ਹੋਏ, ਮਨ ਨਿਰਮਲ ਹਉਮੈ ਕੱਢੈ ਧੋਏ। ਜੇ ਗੁਰੂ ਮਿਲ ਜਾਏ ਇਹਦੀ ਮਤ ਉੱਚੀ ਹੋ ਜਾਂਦੀ ਹੈ। ਉੱਤਮ ਮਤ ਉੱਤਮ ਹੀ ਜਾਏਗੀ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਫਿਰ ਉਹ ਉਸ ਵਿੱਚ ਰਹੇਗਾ ਮਨ, ਕੱਲਾ ਸਰੀਰ ਨਹੀਂ, ਮਨ ਰਹੇਗਾ ਉੱਥੇ। ਸੋ ਸਤਿਗੁਰੂ ਜੀ ਕਹਿੰਦੇ ਨੇ ਗੁਰੂ ਮਿਲਦਾ ਹੈ ਮਤ ਉੱਚੀ ਹੋ ਜਾਂਦੀ ਹੈ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਨ ਨੀਵਾਂ, ਫਿਰ ਕੀ ਹੋਵੇਗਾ? ਮਨ ਨਿਰਮਲ ਹਉਮੈ ਕੱਢੈ ਧੋਏ। ਜਦੋਂ ਗੁਰੂ ਮਿਲਦਾ ਹੈ ਉੱਚੀ ਮਤ ਹੋ ਜਾਂਦੀ ਨਾ, ਕਹਿੰਦੇ ਫਿਰ ਹਉਮੈ ਨੂੰ ਕੱਢ ਕੇ ਬਾਹਰ ਛੱਡ ਦਿੰਦਾ ਹੈ ਮਨੁੱਖ। ਮਨ ਨਿਰਮਲ ਹਉਮੈ ਕੱਢੈ ਧੋਏ। ਜਦੋਂ ਇਸ ਨੂੰ ਹਉਮੈ ਨੂੰ ਧੋ ਕੇ ਬਾਹਰ ਕੱਢ ਦਿੰਦਾ ਹੈ, ਮਨ ਨਿਰਮਲ ਹੋ ਜਾਂਦਾ ਹੈ। ਹਉਮੈ ਸਭ ਤੋਂ ਵੱਡਾ ਰੋਗ ਹੈ। ਸਦਾ ਮੁਕਤ ਬੰਧ ਸਕੈ ਨਾ ਕੋਏ, ਸਦਾ ਨਾਮ ਵਖਾਣੈ ਔਰ ਨਾ ਕੋਏ। ਉਹ ਮਨੁੱਖ ਫਿਰ ਹਮੇਸ਼ਾ ਮੁਕਤ ਹੈ, ਉਹਨੂੰ ਕੋਈ ਨਹੀਂ ਬੰਨ ਸਕਦਾ। ਉਹਨੂੰ ਪਰਿਵਾਰ ਨਹੀਂ ਬੰਨਦਾ, ਸਮਾਜ ਨਹੀਂ ਬੰਨਦਾ, ਰਾਜ ਨਹੀਂ ਬੰਨਦਾ, ਨੇੜੇ ਹੀ ਕੋਈ ਨਹੀਂ ਆਉਂਦਾ, ਆਟੋਮੈਟਿਕਲੀ ਦੂਰ ਹੋਣ ਲੱਗ ਜਾਏਗਾ। ਕੋਈ ਬਹੁਤ ਵਡਭਾਗੀ ਸੰਤ ਹੀ ਹੋਵੇਗਾ, ਉਹ ਆਏਗਾ। ਕੌਣ ਬੰਨੇਗਾ ਉਹਨੂੰ? ਪਾਤਸ਼ਾਹ ਕਹਿੰਦੇ ਨੇ ਉਹਨੂੰ ਬੰਨ ਨਹੀਂ ਸਕਦਾ ਕੋਈ ਵੀ, ਮੁਕਤ ਰਹੇਗਾ, ਉਹਨੂੰ ਕੋਈ ਬੰਧਨ ਨਹੀਂ ਹੁੰਦਾ। ਜਿਵੇਂ ਬੰਧਨ ਮਾਤ ਪਿਤਾ ਸੁਤ ਧੀਆ, ਬੰਧਨ ਗ੍ਰਹਿ ਕੀ ਨਾਰ, ਇਹ ਬੰਧਨ ਨੇ ਸਾਡੇ, ਉਹਨੂੰ ਬੰਨ ਨਹੀਂ ਸਕਦਾ ਕੋਈ ਵੀ। ਕਿਉਂ? ਸਦਾ ਨਾਮ ਵਖਾਣਾ ਔਰ ਨਾ ਕੋਈ। ਉਹ ਹਮੇਸ਼ਾ ਨਾਮ ਜਪਦਾ ਰਹਿੰਦਾ, ਹੋਰ ਕੋਈ ਕੰਮ ਨਹੀਂ ਕਰਦਾ। ਉਹ ਨਹੀਂ, ਕਿਉਂਕਿ ਅਵਰ ਕਾਜ ਤੇਰੇ ਕਿਤਨਾ ਕੰਮ, ਜਿੰਨਾ ਮਰਜ਼ੀ ਵਧੀਆ ਤੋਂ ਵਧੀਆ ਕੰਮ ਲੋਕ ਕਹਿਣ, ਨਹੀਂ ਹੈ। ਸਾਧ ਜੀ ਸਮਾਜ ਉਲਝਾਉਂਦਾ ਹੈ ਸਾਨੂੰ ਇਸ ਗੱਲ ਵਿੱਚ। ਸੋ ਪਾਤਸ਼ਾਹ ਕਹਿੰਦੇ ਭਾਈ ਇਹ ਸਾਰੇ ਬੰਧਨ ਉਹਨੂੰ ਕੁਝ ਨਹੀਂ ਕਹਿੰਦੇ ਉਹ, ਕਿਉਂਕਿ ਨਾਮ ਨੂੰ, ਇੱਕ ਨਾਮ ਨੂੰ ਹੀ ਵਖਿਆਣ ਕਰਦਾ ਹੈ। ਮਨ ਹਰ ਕੈ ਭਾਣੈ ਆਵੈ ਜਾਏ, ਸਭ ਮੈਂ ਏਕੋ ਕਿਛ ਕਹਿਣ ਨਾ ਜਾਏ। ਹੇ ਮਨ, ਹਰੀ ਦੇ ਭਾਣੇ ਦੁਆਰਾ ਹੀ ਮਨ ਡੋਲਦਾ ਰਹਿੰਦਾ, ਆ ਰਿਹਾ ਜਾ ਰਿਹਾ, ਡੋਲ ਰਿਹਾ, ਤੇ ਸਭ ਦੇ ਵਿੱਚ ਇੱਕੋ ਹੀ ਪਰਮਾਤਮਾ, ਤੇ ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਉਹ ਕਿਵੇਂ ਚਲਾ ਰਿਹਾ ਸੱਚੀ ਨੂੰ, ਹੁਕਮ ਨਾ ਕਿਹਾ ਜਾਈ। ਉਹ ਸਾਨੂੰ ਕਿਵੇਂ ਚਲਾਉਂਦਾ ਹੈ, ਹੁਣ ਕਿਵੇਂ ਸਰੀਰ ਨੂੰ ਠੀਕ ਕਰ ਦਿੰਦਾ ਹੈ, ਕਿਵੇਂ ਦੁੱਖ ਸੁੱਖ ਬਣਾਉਂਦਾ ਹੈ, ਇਹ ਕਲਾ ਕਿਵੇਂ ਵਰਤਾਉਂਦਾ ਹੈ, ਕਿਸੇ ਨੂੰ ਕੋਈ ਪਤਾ ਨਹੀਂ ਇਹਦੇ।
ਇਹ ਅਵਸਥਾ ਪਾਤਸ਼ਾਹ ਕਹਿੰਦੇ ਨੇ, ਸਭ ਹੁਕਮੋ ਵਰਤੈ ਹੁਕਮ ਸਮਾਏ, ਦੁੱਖ ਸੁੱਖ ਸਭ ਤਿਸ ਰਜਾਏ। ਸਾਰਾ ਕੁਝ ਉਹਦੇ ਹੁਕਮ ਵਿੱਚ ਵਰਤ ਰਿਹਾ। ਇਹ ਹੁਕਮ ਹੀ ਨਾਮ ਹੈ, ਨਾਮ ਹੀ ਹੁਕਮ ਹੈ। ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ, ਜਿਹਨੂੰ ਗੁਰੂ ਨੇ ਸਮਝਾ ਦਿੱਤਾ। ਨਾਮ ਰਜਾ ਹੈ, ਰਜਾ ਨਾਮ ਹੈ। ਭਾਣਾ, ਰਜਾ, ਹੁਕਮ ਇੱਕੋ ਅਰਥ ਰੱਖਦੇ ਨੇ। ਸਭ ਹੁਕਮੋ ਵਰਤੈ ਹੁਕਮ ਸਮਾਏ, ਹਰ ਚੀਜ਼ ਉਹਦੇ ਹੁਕਮ ਵਿੱਚ ਸਮਾ ਰਹੀ ਹੈ, ਹੁਕਮ ਦੁਆਰਾ ਬਣ ਰਹੀ ਹੈ, ਨਾਮ ਦੁਆਰਾ ਭਾਵ। ਦੁੱਖ ਸੁੱਖ ਸਭ ਤਿਸ ਰਜਾਏ, ਜਿਹੜੇ ਸਾਨੂੰ ਦੁੱਖ ਮਿਲਦੇ ਨੇ, ਸੁੱਖ ਮਿਲਦੇ ਨੇ, ਉਹਦੀ ਰਜਾ ਵਿੱਚ ਹੀ ਮਿਲ ਰਹੇ ਨੇ। ਦੁੱਖ ਸੁੱਖ ਤੇਰਾ ਭਾਣੈ ਹੋਵੇ, ਕਿਸਤੈ ਜਾਏ ਰਵਾਈਏ। ਜੇ ਉਹ ਚਾਹੁੰਦਾ ਹੈ ਮਨੁੱਖ ਗਾਉਂਦਾ ਹੈ, ਜੇ ਉਹ ਨਹੀਂ ਚਾਹੁੰਦਾ ਨਹੀਂ ਗਾਉਂਦਾ। ਇਹ ਸਭ ਕੁਝ ਉਹਦੀ ਰਜਾ ਵਿੱਚ ਹੋ ਰਿਹਾ ਹੈ। ਤੂੰ ਅਭੁੱਲ ਨਾ ਭੁੱਲੋ ਕਦੇ ਨਾਹੇ, ਗੁਰ ਕੈ ਸ਼ਬਦ ਸੁਣਾਏ ਮਤ ਅਗਾਹੇ। ਇਹ ਮੇਰੇ ਮਾਲਕ, ਇੱਕ ਤੂੰ ਹੀ ਹੈ ਜੋ ਭੁੱਲ ਵਿੱਚ ਕਦੇ ਨਹੀਂ ਆਉਂਦਾ, ਅਭੁੱਲ। ਦੋਵਾਂ ਨੂੰ ਕਿਹਾ ਅਭੁੱਲ ਬਾਣੀ ਦੇ ਵਿੱਚ। ਭੁੱਲਣ ਅੰਦਰ ਸਭ ਕੋ ਕੀਆ ਕਰਤਾ ਆਪ ਨਾ ਭੁੱਲੈ। ਪਰਮਾਤਮਾ ਕਦੇ ਨਹੀਂ ਭੁੱਲਦਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ, ਦੋ ਹੋ ਗਏ ਨੇ, ਕਰਤਾਰ ਤੇ ਪਰਮਾਤਮਾ, ਇਹ ਭੁੱਲਦੇ ਨਹੀਂ। ਬਾਕੀ ਸਭ ਆਪਾਂ ਭੁੱਲਣ ਵਾਲੇ ਹਾਂ, ਹੀ ਭੁੱਲੇ ਹੋਏ। ਤੂੰ ਅਭੁੱਲ ਨਾ ਭੁੱਲੋ ਕਦੇ ਨਾਹੀ। ਐਸਾ ਕਦੇ ਜੇ ਤੂੰ ਭੁੱਲ ਜਾਏ, ਹੁਣ ਸ੍ਰਿਸ਼ਟੀ ਬਣਾਈ ਹੈ ਉਹ, ਜੇ ਇਹਨੂੰ ਭੁੱਲ ਜਾਏ ਵਿਚਾਰੀ ਕਿੱਥੋਂ ਖਾਏਗੀ, ਕਿੱਥੋਂ ਕਿਵੇਂ ਹੋਵੇਗਾ? ਉਹ ਕਦੇ ਨਹੀਂ ਭੁੱਲਦਾ, ਬਲਕਿ ਇੰਨਾ ਕਿ ਯਾਦ ਰੱਖਦਾ ਹੈ, ਚੀਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਈਦਾ। ਹਰ ਜੀਵ ਜੰਤੂ ਉਹਦੇ ਚਿੱਤ ਵਿੱਚ ਹੈ, ਕਦੇ ਨਹੀਂ ਭੁੱਲਦਾ, ਕੋਈ ਭੁੱਲ ਨਹੀਂ ਹੁੰਦੀ ਉਸ ਤੋਂ। ਗੁਰ ਸ਼ਬਦ ਸੁਣਾਏ ਮਤ ਅਗਾਹੇ, ਜਿਸ ਨੂੰ ਤੂੰ ਐ ਪ੍ਰਮਾਤਮਾ ਤੂੰ ਗੁਰੂ ਦਾ ਸ਼ਬਦ ਸੁਣਾ ਦਿੰਦਾ ਹੈ, ਉਹਦੀ ਮਤ ਉੱਚੀ ਹੋ ਜਾਂਦੀ ਹੈ, ਬਹੁਤ ਉੱਤਮ ਮਤ ਹੋ ਜਾਂਦੀ ਜਿਹਨੂੰ ਸੁਣਾ ਦਿੰਦਾ ਹੈ। ਵਿਰਲੇ ਕੋ ਗੁਰ ਸ਼ਬਦ ਸੁਣਾਇਆ, ਕਿਸੇ ਵਿਰਲੇ ਨੂੰ ਹੀ ਸੁਣਾਉਂਦਾ ਹੈ ਪਰਮੇਸ਼ਰ ਸ਼ਬਦ। ਕਲਾ ਪਰਮਾਤਮਾ ਦੀ ਹੈ, ਸੁਣਨ ਦੀ ਸ਼ਕਤੀ ਦੇ ਦਿੰਦਾ ਉਹਨੂੰ, ਉਹਨੂੰ ਸੁਣਨ ਦੀ, ਵਿਚਾਰਨ ਦੀ, ਮੰਨਣ ਦੀ, ਚੱਲਣ ਦੀ ਸਾਰੀ ਚੀਜ਼ ਦੇ ਦਿੰਦਾ ਜਿਹਨੂੰ ਦਿੰਦਾ। ਫਿਰ ਉਹਨੂੰ ਗੁਰੂ ਤੋਂ ਸਮਝ ਆ ਜਾਂਦੀ, ਸ਼ਬਦ ਤੋਂ ਸਮਝ ਆ ਕੇ ਕੀ ਕਰਦਾ ਹੈ, ਉਹ ਸਮਝਦਾ ਮੈਂ ਤਾਂ ਇੱਥੇ ਮਹਿਮਾਨ ਹਾਂ। ਉਹ ਐ ਨਹੀਂ ਸਮਝਦਾ ਵੀ ਪੱਕਾ ਹੈ, ਵੀ ਮੇਰਾ ਇਹ ਪਿੰਡ ਹੈ, ਮੇਰਾ ਇਹ ਘਰ ਹੈ, ਜਿਵੇਂ ਆਪਾਂ ਸਮਝਦੇ ਨੇ ਮੇਰਾ ਪਰਿਵਾਰ ਹੈ, ਮੇਰੀ ਜ਼ਮੀਨ ਹੈ। ਨਹੀਂ ਨਹੀਂ, ਉਹਨੂੰ ਸਮਝ ਆ ਜਾਂਦੀ ਹੈ। ਗੁਰ ਤੇ ਸਮਝ ਰਹੈ ਮਹਿਮਾਨ, ਹਰ ਰਸ ਰਾਤਾ ਜਨ ਪਰਵਾਨ।
ਉਹਨੂੰ ਸਮਝ ਮਹਿਮਾਨ ਹੈ ਤੇ ਉਹ ਸਮਝਦਾ ਪਤਾ ਨਹੀਂ ਕਦੋਂ। ਮਹਿਮਾਨ ਦਾ ਕੀ ਹੁੰਦਾ, ਇੱਕ ਦਿਨ ਰਹੇਗਾ, ਦੋ ਦਿਨ ਰਹੇਗਾ, ਬਸ, ਜ਼ਿਆਦਾ ਤਾਂ ਨਹੀਂ। ਹੁਣ ਤਾਂ ਘੰਟਿਆਂ ਦੇ ਮਹਿਮਾਨ ਹੁੰਦੇ ਨੇ, ਹੁਣ ਤਾਂ ਜ਼ਿਆਦਾ ਹੁੰਦਾ ਹੀ ਨਹੀਂ। ਸੋ ਪਾਤਸ਼ਾਹ ਕਹਿੰਦੇ ਨੇ ਉਹ ਮਨੁੱਖ ਜਿਸ ਨੂੰ ਇਹ ਸਮਝ ਜਾਂਦੀ ਆ ਜਾਂਦੀ ਹੈ, ਗੁਰ ਸ਼ਬਦ ਸੁਣਾਏ ਮਤ ਅਗਾਹੇ, ਤੂੰ ਮੋਟੂ ਠਾਕੁਰ ਸ਼ਬਦ ਮਾਹੇ, ਨਾਨਕ ਮਨ ਮਾਨਿਆ ਸੱਚ ਸਲਾਹੇ। ਸਤਿਗੁਰੂ ਜੀ ਕਹਿੰਦੇ ਭਾਈ ਹੇ ਮੇਰੇ ਮਾਲਕ, ਤੂੰ ਮੋਟੂ ਠਾਕੁਰ, ਮੋਟੂ ਮੋਟਾ ਵੱਡਾ, ਬਹੁਤ ਵੱਡਾ ਪਰਮਾਤਮਾ ਸ਼ਬਦ ਦੇ ਵਿੱਚ, ਸ਼ਬਦ ਮਾਹੇ, ਸ਼ਬਦ ਦੇ ਵਿੱਚ ਹੈ, ਗੁਰੂ ਦੇ ਉਪਦੇਸ਼ ਵਿੱਚ ਹੈ, ਨਾਮ ਵਿੱਚ ਹੈ। ਵੈਸੇ ਐਸੀ ਕੋਈ ਥਾਂ ਹੀ ਨਹੀਂ ਹੈ ਜਿੱਥੇ ਉਹ ਨਾ ਹੋਵੇ। ਜੇਤਾ ਕੀਤਾ ਤੇਤਾ ਨਾ ਹੋ। ਪਰ ਜੇ ਉਹਨੂੰ ਪ੍ਰਾਪਤ ਕਰਨਾ ਸ਼ਬਦ ਹੈ, ਜਿਹਦੇ ਕੋਲ ਸ਼ਬਦ ਹੈ ਉਹਦੇ ਕੋਲ ਠਾਕੁਰ ਹੈ, ਜਿਹਦੇ ਕੋਲ ਗੁਰੂ ਦਾ ਉਪਦੇਸ਼ ਹੈ ਉਹਦੇ ਕੋਲ ਪਰਮਾਤਮਾ ਹੈ। ਤੂੰ ਸ਼ਬਦ ਵਿੱਚ ਹੈ। ਨਾਨਕ ਸ਼ਬਦ ਅਪਾਰ ਜਿਨ ਸਭ ਕਿਛ ਸਾਰਿਆ, ਓਪਤ ਪਰਲੋ ਸ਼ਬਦੇ ਹੋਵੈ, ਸ਼ਬਦੇ ਹੀ ਫਿਰ ਓਪਤ ਹੋਵੈ, ਸਭ ਕੁਝ ਸ਼ਬਦ ਵਿੱਚੋਂ ਆ ਰਿਹਾ। ਉਹ ਸ਼ਬਦ ਸਾਨੂੰ ਗੁਰੂ ਰੂਪ ਵਿੱਚ ਮਿਲਿਆ ਹੋਇਆ। ਉਸ ਸ਼ਬਦੀ ਉਸ ਸ਼ਬਦ ਨੂੰ ਦੇਖੋ ਕਿੰਨਾ ਕੁ ਅਸੀਂ ਪਿਆਰ ਕਰਦੇ ਹਾਂ, ਕਿੰਨਾ ਕੁ ਰੱਖਦੇ ਹਾਂ, ਕਿੰਨਾ ਕੁ ਗਾਉਂਦੇ ਹਾਂ, ਕਿੰਨਾ ਕੁ ਸਾਡੇ ਹਿਰਦੇ ਵਿੱਚ ਵਸਦਾ ਹੈ। ਇਹ ਆਪਣਾ ਆਪ ਦੇਖਣਾ ਆਪਾਂ ਨੇ। ਸਤਿਗੁਰੂ ਜੀ ਕਹਿੰਦੇ ਤੂੰ ਮੋਟੂ ਠਾਕੁਰ ਸ਼ਬਦੇ ਮਾਹੇ, ਨਾਨਕ ਮਨ ਮਾਨਿਆ ਸੱਚ ਸਲਾਹੇ। ਸਤਿਗੁਰੂ ਜੀ ਕਹਿੰਦੇ ਨੇ ਮਨ ਉਦੋਂ ਤੇਰਾ ਸੱਚ ਨਾਲ ਮੰਨੇਗਾ ਜੇ ਤੂੰ ਸੱਚ ਦੀ ਸਿਫਤ ਸਲਾਹ ਕਰੇਗਾ। ਤੂੰ ਕੂੜ ਦੀ ਸਿਫਤ ਸਲਾਹ ਵਿੱਚ ਲੱਗਿਆ ਹੋਇਆ ਹੈ, ਸੱਚ ਦੇ ਵਿੱਚ ਨਹੀਂ। ਜਿਹੜਾ ਸੱਚ ਦੀ ਸਿਫਤ ਸਲਾਹ ਵਿੱਚ ਲੱਗ ਜਾਂਦਾ, ਜਿਹਨੂੰ ਦਿੰਦਾ ਉਹੀ ਲੱਗਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ, ਉਹ ਸੱਚ ਨੂੰ ਸਲਾਹਣ ਲੱਗ ਜਾਂਦਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।